ਹਾਂਜੀ ਬਾਈ, ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਜੇਲ੍ਹ ਯਾਤਰਾ ਤੋਂ ਬਾਅਦ ਫੇਰ ਜੋ ਇਮੀਗ੍ਰੇਸ਼ਨ ਮਾਫੀਆ ਹੈ, ਉਸ ਨੇ ਜੋ ਲੋਕਾਂ ਦੇ ਨਾਲ ਬਰਬਰਤਾ ਕਰੀ ਹੈ, ਲੋਕਾਂ ਤੇ ਜੋ ਜ਼ੁਲਮ ਕਰਿਆ ਹੈ, ਉਸ ਦੇ ਖਿਲਾਫ ਫੇਰ ਆਪਣੀ ਆਵਾਜ਼ ਬੁਲੰਦ ਕਰ ਰਹੇ ਹਾਂ। ਤੇ ਅੱਜ ਆਪਣੇ ਨਾਲ ਇਹ ਜੋ ਬਾਈ ਹੈ ਤੇ ਇਹ ਭੈਣ ਜੀ ਨੇ, ਦਲਜੀਤ ਜੀ ਤੇ ਲੱਕੀ। ਇਹ ਬਾਈ ਵਿਕਲਾਂਗ ਹੈ ਵਿਚਾਰਾ। ਇਹਨੇ ਤੇ ਇੱਕ ਬਰਨਾਲੇ ਵੈਨਕੂਵਰ ਨਾਮ ਦਾ ਇਮੀਗ੍ਰੇਸ਼ਨ ਹੈ, ਬਰਨਾਲੇ ਬੱਸ ਸਟੈਂਡ ਦੇ ਪਿੱਛੇ ਹਰਸ਼ ਨਾਮ ਦੇ ਬੰਦੇ ਦਾ, ਉਹਨਾਂ ਨੂੰ 1,05,000 ਰੁਪਏ ਦਿੱਤਾ ਸੀ ਵਿਦੇਸ਼ ਭੇਜਣ ਦੇ ਨਾਮ ਤੇ। ਨਾ ਤਾਂ ਇਹਨਾਂ ਨੂੰ ਵਿਦੇਸ਼ ਭੇਜਿਆ ਤੇ ਨਾ ਇਹਨਾਂ ਨੂੰ ਸੰਤੁਸ਼ਟੀ ਕਰਵਾਈ ਵੀ ਕਿਸ ਕਾਰਨ ਇਹ ਵਿਦੇਸ਼ ਨਹੀਂ ਜਾ ਸਕੇ। 1,05,000 ਰੁਪਏ। ਸਭ ਤੋਂ ਵੱਡੀ ਸੋਚਣ ਵਾਲੀ ਗੱਲ ਹੈ ਕਿ ਇਹ ਬਾਈ ਵਿਕਲਾਂਗ ਹੈ, ਕੋਈ ਬਾਈ ਕੋਲੇ ਕੰਮ ਨਹੀਂ, ਵਿਚਾਰੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾ ਕੇ ਆਪਦਾ ਪਰਿਵਾਰ ਦਾ ਗੁਜ਼ਾਰਾ ਕਰਦੇ ਆ, ਲਾਲਨ ਪਾਲਣ ਪੋਸ਼ਣ ਕਰਦੇ ਆ। ਤੇ ਇਹ ਇਹਨਾਂ ਦੀ ਮੈਸੇਜ ਹੈ, ਹੋਰ ਇਹਨਾਂ ਦਾ ਕੋਈ ਸਹਾਰਾ ਨਹੀਂਗਾ। ਦੋਨੇ ਇੱਕ ਦੂਜੇ ਮਿਲ ਕੇ ਕੋਈ ਵੀਡੀਓ ਬਣਾ ਕੇ ਆਪਦਾ ਪਾਲਣ ਪੋਸ਼ਣ ਕਰਦੇ ਆ। ਪਰ ਇਮੀਗ੍ਰੇਸ਼ਨ ਵਾਲਾ ਦੇਖ ਲਓ, ਐਡਾ ਬੇਦਰਦ ਹੈ ਕਿ ਇੱਕ ਜੋ ਵਿਕਲਾਂਗ ਬੰਦਾ ਹੈ ਤੇ ਜਿਸ ਨੂੰ ਦੇਖ ਕੇ ਹੀ ਉਹਦੀ ਹਾਲਾਤ ਬੜੀ ਦਇਨੀਯ ਹੈ, ਬੜਾ ਤਰਸ ਆਉਂਦਾ ਹੈ, ਉਸ ਤੇ ਵੀ ਉਹਨੂੰ ਕੋਈ ਉਹਦੀ ਪੀੜਾ ਮਹਿਸੂਸ ਨਹੀਂ ਹੋ ਰਹੀ, ਦੇਖ ਕੇ ਕੋਈ ਤਰਸ ਨਹੀਂ ਆ ਰਿਹਾ, ਉਹਦੇ ਨਾਲ ਵੀ ਠੱਗੀ ਮਾਰ ਲਈ। ਹੁਣ ਜਦੋਂ ਫੋਨ ਤੇ ਗੱਲਬਾਤ ਹੋਈ ਤਾਂ ਉਦੋਂ ਵੀ ਕੋਈ ਉਹਦੇ ਕੋਲੇ ਸੰਤੁਸ਼ਟ ਜਵਾਬ ਨਹੀਂ ਆਇਆ। ਮੈਂ ਉਸ ਇਮੀਗ੍ਰੇਸ਼ਨ ਵਾਲੇ ਵੀਰ ਨੂੰ ਵੀ ਬੇਨਤੀ ਕਰਦਾ, ਹੋਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਦੇਖੋ, ਬਾਰ-ਬਾਰ ਨਵੀਆਂ-ਨਵੀਆਂ ਘਟਨਾ ਆ ਰਹੀਆਂ ਨੇ, ਤਾਂ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਜੇ ਤੁਸੀਂ ਇਹੋ ਜਿਹੇ ਪੀੜਿਤ ਲੋਕਾਂ ਦੇ ਨਾਲ ਫੇਰ ਠੱਗੀ ਤੇ ਠੱਗੀ ਕਰੋਗੇ, ਕਿਤੇ ਕੁਛ ਨਾ ਵਿਗਾੜ ਸਕਣ, ਪਰ ਰੱਬ ਦੀ ਕਚਹਿਰੀ ਦੇ ਵਿੱਚ ਤੁਹਾਨੂੰ ਮਾਫ ਨਹੀਂ ਕਰਿਆ ਜਾਊਗਾ। ਤੇ ਮੈਂ ਵੈਨਕੂਵਰ ਇਮੀਗ੍ਰੇਸ਼ਨ ਵਾਲੇ ਜੋ ਬਰਨਾਲੇ ਵਾਲੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਾਂ ਤਾਂ ਇਹ ਵੀਰਾਂ ਦੇ ਨਾਲ ਨਿਆਂ ਕਰਨ, ਨਹੀਂ ਤਾਂ ਜਲਦ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਬਾਈ ਉਹਨਾਂ ਦੀ ਇਮੀਗ੍ਰੇਸ਼ਨ ਦੇ ਬਾਹਰ ਬੈਠਾਂਗੇ। ਵੀਡੀਓ ਉਹਨਾਂ ਦੀ ਆਪਾਂ ਫੇਰ ਪਾ ਰਹੇ ਹਾਂ, ਇਹ ਤੋਂ ਬਾਅਦ ਹੋਰ ਜਲੂਸ ਕੱਢਾਂਗੇ। ਉਹਦੇ ਜ਼ਿੰਮੇਵਾਰ ਉਹ ਆਪ ਹੋਣਗੇ। ਆਪਾਂ ਹੁਣੀ ਫੋਨ ਤੇ ਵੀ ਉਹਨਾਂ ਨਾਲ ਗੱਲ ਕਰੀ ਹੈ। ਇਹ ਵੀ ਵਿਚਾਰੇ ਸੋਸ਼ਲ ਮੀਡੀਆ ਤੇ ਆਪਦੀ ਵੀਡੀਓ ਵੂਡੀਓ ਪਾਉਂਦੇ, ਇਹ ਵੀ ਉੱਤੇ ਪਾਉਣਗੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਆ ਬਾਈ ਦੇਖੋ ਤੁਸੀਂ, ਦੇਖ ਕੇ ਇਹਨੂੰ ਕਿੰਨਾ ਤਰਸ ਆ ਰਿਹਾ ਯਾਰ। ਜੇ ਇਹੋ ਜਿਹੇ ਲੋਕਾਂ ਨਾਲ ਵੀ ਇਹ ਠੱਗੀ ਕਰਨੋਂ ਨਹੀਂ ਹਟਦੇ, ਤਾਂ ਜਿਹੜੇ ਚੰਗੇ ਦੇਖਣ ਚ ਲੋਕ ਦਿਖਦੇ ਆ, ਦੇਖਣ 'ਚ ਹੀ ਚੰਗੇ ਲੱਗਦੇ ਆ, ਉਹਨਾਂ ਨੂੰ ਤਾਂ ਇਹਨਾਂ ਨੇ ਬਖਸ਼ਣਾ ਨਹੀਂ। ਤਾਂ ਤਾਂ ਕਰਕੇ ਬੜੇ ਬੇਦਰਦ ਨੇ, ਇਹ ਕਸਾਈ ਬਣੇ ਨੇ। ਤਾਂ ਸਾਰੇ ਲੋਕਾਂ ਨੂੰ, ਖਾਸ ਕਰਕੇ ਜਵਾਨਾਂ ਨੂੰ ਇਕੱਠਾ ਹੋਣਾ ਪਊਗਾ ਤੇ ਇਮੀਗ੍ਰੇਸ਼ਨ ਮਾਫੀਆ ਦੀ ਢਾਹ ਲਵਾਉਣੀ ਪਊਗੀ ਬਈ। ਸਾਰੇ ਵੀਰਾਂ ਨੂੰ ਬੇਨਤੀ ਕਰਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਐਸ ਪਰਿਵਾਰ ਦੇ ਨਾਲ ਖੜ ਕੇ ਇਹਨਾਂ ਦਾ ਸਹਾਰਾ ਬਣਨਾ, ਤਾਂ ਜੋ 1 ਲੱਖ ਰੁਪਏ ਇਹਨਾਂ ਲਈ 1 ਅਰਬ ਹੈ ਬਾਈ। ਦੇਖੋ, ਹਰ ਬੰਦੇ ਲਈ ਪੈਸੇ ਦੀ ਕੀਮਤ ਅਲੱਗ-ਅਲੱਗ ਹੈ, ਇਹਨਾਂ ਲਈ 1 ਲੱਖ ਰੁਪਏ 1 ਅਰਬ ਤੋਂ ਵੀ ਜ਼ਿਆਦੇ ਹੈ। ਤੇ ਜੇ ਇਸ ਪਰਿਵਾਰ ਨੂੰ ਪੈਸੇ ਨਹੀਂ ਮਿਲਦੇ ਤਾਂ ਇਹਨਾਂ ਦੇ ਆਉਣ ਵਾਲਾ ਟਾਈਮ ਬਹੁਤ ਭਿਆਨਕ ਹੋਊ ਤੇ ਉਹਦੇ ਜ਼ਿੰਮੇਵਾਰ ਆਪਾਂ ਸਾਰੇ ਹੋਵਾਂਗੇ ਬਾਈ। ਸਾਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇਹਨਾਂ ਦਾ ਸਹਾਰਾ ਬਣਨਾ ਬਾਈ।